ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਵਿਚਾਰਾਂ ਨੂੰ ਰੋਕੋ, ਮਨ ਨੂੰ ਕਰੋ ਸ਼ਾਂਤ ਅਤੇ ਸੁਰਤ ਨੂੰ ਲੈ ਕੇ ਜਾਓ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦੇ ਚਰਨਾਂ ਵਿੱਚ। ਅਤੇ ਅੱਜ ਅਸੀਂ ਸ਼ੁਰੂ ਕਰੀਏ ਅਗਲਾ ਅਧਿਆਇ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦੀ ਜੀਵਨ ਯਾਤਰਾ, ਇੱਕ ਪਵਿੱਤਰ ਯਾਤਰਾ ਦਾ, ਜਿਸ ਵਿੱਚ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਸੁਲਤਾਨਪੁਰ ਲੋਧੀ ਤੋਂ ਕਸ਼ਮੀਰ ਪਹੁੰਚ ਜਾਂਦੇ ਹਨ ਅਤੇ ਵਿੱਦਿਆ ਪ੍ਰਾਪਤ ਕਰਦੇ ਹੋਏ ਹੀ ਇੱਕ ਐਸਾ ਕੌਤਕ ਹੁੰਦਾ ਹੈ ਕਿ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦੀ ਮਹਿਮਾ ਕਸ਼ਮੀਰ ਦੇ ਸਭ ਵਿਦਵਾਨਾਂ ਵਿੱਚ ਹੋ ਜਾਂਦੀ ਹੈ ਅਤੇ ਸਾਰੇ ਗੱਲਾਂ ਕਰਦੇ ਹਨ, 14 ਸਾਲ ਦੀ ਉਮਰ ਦਾ ਭੋਲੇ ਭੰਡਾਰੀ ਦਾ ਸਰੂਪ ਸ਼੍ਰੀ ਗੁਰੂ ਨਾਨਕ ਨੰਦਨ ਬੜਾ ਵਿਦਵਾਨ ਹੈ, ਸ਼੍ਰੋਮਣੀ ਭਗਤ ਹੈ। ਕਸ਼ਮੀਰ ਵਿੱਚ ਰਹਿੰਦੇ ਹੋਏ ਹੀ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦੀ ਮੁਲਾਕਾਤ ਸ਼੍ਰੀ ਅਵਿਨਾਸ਼ੀ ਮੁਨੀ ਜੀ ਨਾਲ ਵੀ ਹੁੰਦੀ ਹੈ, ਜਿਨ੍ਹਾਂ ਨੂੰ ਉਹ ਦੀਕਸ਼ਾ ਗੁਰੂ ਧਾਰਨ ਕਰਦੇ ਹਨ ਅਤੇ ਜਿਸ ਬਾਬਤ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਨੇ ਮਾਤਰਾ ਸਾਹਿਬ ਵਿੱਚ ਵੀ ਫਰਮਾਇਆ ਹੈ, ਗੁਰੂ ਅਵਿਨਾਸ਼ੀ ਖੇਲ ਰਚਾਇਆ, ਅਗੰਮ ਨਿਗਮ ਕਾ ਪੰਥ ਬਤਾਇਆ। ਵੀਡੀਓ ਨਾਲ ਅੰਤ ਤੱਕ ਜੁੜੇ ਰਹਿਓ। ਸੋ ਆਓ ਸ਼ੁਰੂ ਕਰੀਏ ਅੱਜ ਦਾ ਅਧਿਆਇ।
ਕਸ਼ਮੀਰ ਦੇ ਸ਼੍ਰੀਨਗਰ ਸ਼ਹਿਰ ਵਿੱਚ ਆ ਕੇ ਸੰਸਕ੍ਰਿਤ ਵਿਦਿਆਲੇ ਵਿੱਚ ਸ਼੍ਰੀ ਗੁਰੂ ਸ਼੍ਰੀ ਚੰਦਰ ਜੀ ਮਹਾਰਾਜ ਵਿਦਿਆਰਥੀ ਬਣੇ ਅਤੇ ਸ਼੍ਰੀ ਮਾਨ ਪੰਡਤ ਪੁਰਸ਼ੋਤਮ ਕੌਲ ਜੀ ਪਾਸ ਵਿੱਦਿਆ ਪ੍ਰਾਪਤ ਕਰਨੀ ਸ਼ੁਰੂ ਕਰ ਦਿੱਤੀ। ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜਦ ਕਸ਼ਮੀਰ ਵਿੱਚ ਆਏ ਹੋਏ ਸਨ ਤਾਂ ਉਹਨਾਂ ਦੀ ਉਮਰ ਲਗਭਗ 14 ਸਾਲ ਸੀ ਅਤੇ ਥੋੜ੍ਹੇ ਹੀ ਸਮੇਂ ਵਿੱਚ ਬਾਲ ਜਤੀ, ਬਾਲ ਕੋਮਲ, ਬ੍ਰਹਮ ਗਿਆਨੀ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਨੇ ਵੇਦ, ਸ਼ਾਸਤਰ, ਸਿਮਰਤੀਆਂ ਅਤੇ ਪੁਰਾਣ ਆਦਿ ਸਭ ਗ੍ਰੰਥ ਛੇਤੀ ਹੀ ਪੜ੍ਹ ਲਏ ਸਨ ਅਤੇ ਜ਼ੁਬਾਨੀ ਕੰਠ ਕਰ ਲਏ ਸਨ। ਜਦ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਕਸ਼ਮੀਰ ਵਿੱਚ ਸਨ, ਤਦ ਉਸ ਸਮੇਂ ਕਾਸ਼ੀ ਤੋਂ ਪੰਡਤ ਸੋਮਨਾਥ ਤ੍ਰਿਪਾਠੀ ਦਿਗਵਿਜੇ ਕਸ਼ਮੀਰ ਵਿੱਚ ਆਇਆ। ਪੰਡਿਤ ਸੋਮਨਾਥ ਤ੍ਰਿਪਾਠੀ ਦਿਗਵਿਜੇ ਬਹੁਤ ਅਹੰਕਾਰੀ ਸੀ। ਇਸ ਨੂੰ ਆਪਣੀ ਵਿੱਦਿਆ ਤੇ ਬੜਾ ਮਾਣ ਸੀ। ਇਹ ਆਪਣੇ ਨਾਮ ਨਾਲ ਦਿਗਵਿਜੇ ਲਾਉਂਦਾ ਸੀ। ਮਤਲਬ ਅੱਜ ਤੱਕ ਹਰੇਕ ਵੇਦ ਸ਼ਾਸਤਰ ਵਾਰਤਾ ਵਿੱਚ ਇਹ ਵਿਜੇ ਸੀ, ਇਸ ਨੂੰ ਕੋਈ ਹਰਾ ਨਹੀਂ ਸੀ ਸਕਿਆ। ਅਤੇ ਕਸ਼ਮੀਰ ਵਿੱਚ ਵੀ ਆ ਕੇ ਇਸ ਨੇ ਸਾਰੇ ਸ਼ਹਿਰ ਵਿੱਚ ਢੋਲ ਵਜਾ ਦਿੱਤਾ ਅਤੇ ਵੇਦ ਸ਼ਾਸਤਰਾਂ ਦੇ ਅਰਥ ਲਈ ਕਸ਼ਮੀਰ ਦੇ ਵਿਦਵਾਨਾਂ ਨੂੰ ਚੈਲੰਜ ਕੀਤਾ। ਉਸ ਸਮੇਂ ਪੰਡਤ ਪੁਰਸ਼ੋਤਮ ਕੌਲ ਕਸ਼ਮੀਰ ਵਿੱਚ ਸੰਸਕ੍ਰਿਤ ਅਤੇ ਵੇਦ ਸ਼ਾਸਤਰਾਂ ਦੇ ਪ੍ਰਮੁੱਖ ਵਿਦਵਾਨ ਸਨ। ਕੌਲ ਜੀ ਬੜੀ ਦੁਵਿਧਾ ਵਿੱਚ ਅਤੇ ਸੋਚਾਂ ਵਿੱਚ ਪੈ ਗਏ ਕਿ ਮੇਰੀ ਇੱਥੇ ਬੜੀ ਪ੍ਰਤਿਸ਼ਠਾ ਹੈ, ਅਗਰ ਮੈਂ ਹਾਰ ਗਿਆ ਤੇ ਮੇਰੀ ਬੜੀ ਹੇਠੀ ਹੋਵੇਗੀ।
ਵਿੱਦਿਆ ਗੁਰੂ ਨੂੰ ਫਿਕਰਾਂ ਵਿੱਚ ਦੇਖ ਕੇ ਭੋਲੇ ਭੰਡਾਰੀ ਅੰਤਰਜਾਮੀ ਗੁਰੂ ਨਾਨਕ ਨੰਦਨ ਬੋਲੇ, "ਗੁਰੂ ਜੀ, ਕੀ ਗੱਲ ਹੋਈ ਹੈ? ਤੁਸੀਂ ਕੁਛ ਚਿੰਤਾ ਵਿੱਚ ਪ੍ਰਤੀਤ ਹੁੰਦੇ ਹੋ।" ਤਦ ਪੁਰਸ਼ੋਤਮ ਕੌਲ ਜੀ ਨੇ ਸਾਰੀ ਗੱਲ ਦੱਸੀ ਅਤੇ ਪੁਰਸ਼ੋਤਮ ਕੌਲ ਜੀ ਦੀ ਗੱਲ ਸੁਣ ਕੇ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਆਪਣੇ ਮਨਮੋਹਣੇ ਮੁਖੜੇ ਵਿੱਚੋਂ ਫਰਮਾਏ, "ਗੁਰੂ ਜੀ, ਫਿਕਰ ਨਾ ਕਰੋ, ਤੁਹਾਡੇ ਸ਼ਿਸ਼ ਦੇ ਹੁੰਦਿਆਂ ਤੁਹਾਨੂੰ ਕੈਸੀ ਚਿੰਤਾ? ਫਿਕਰ ਨਾ ਕਰੋ, ਤੁਹਾਡੇ ਵੱਲੋਂ ਮੈਂ ਅਰਥ ਸ਼ਾਸਤਰ ਕਰਾਂਗਾ।" ਫੇਰ ਜਦ ਸਭਾ ਲੱਗੀ ਤਾਂ ਸਾਰੇ ਕਸ਼ਮੀਰ ਦੇ ਵਿਦਵਾਨ ਸਭਾ ਵਿੱਚ ਇਕੱਠੇ ਹੋਏ, ਕਿਉਂਕਿ ਸੋਮਨਾਥ ਤ੍ਰਿਪਾਠੀ ਬੜਾ ਪ੍ਰਸਿੱਧ ਸੀ ਅਤੇ ਇੱਧਰ ਪੁਰਸ਼ੋਤਮ ਕੌਲ ਜੀ ਵੀ ਬੜੇ ਵਿਖਿਆਤ ਸਨ। ਫਿਰ ਸੋਮਨਾਥ ਤ੍ਰਿਪਾਠੀ ਨੇ ਆਪਣਾ ਪਹਿਲਾ ਸਿਧਾਂਤ ਆਰੰਭ ਕੀਤਾ। ਕੌਲ ਜੀ ਦੀ ਆਗਿਆ ਪਾ ਕੇ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਵੀ ਸਾਹਮਣੇ ਆਸਣ ਤੇ ਆ ਕੇ ਬੈਠ ਗਏ। ਉਧਰ ਤ੍ਰਿਪਾਠੀ ਆਪਣੇ ਪ੍ਰਸ਼ਨ ਰੱਖੇ, ਇੱਧਰ ਬਾਲਜਤੀ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਉਸ ਦੇ ਜਵਾਬ ਦੇਣ। ਤ੍ਰਿਪਾਠੀ ਫਿਰ ਪ੍ਰਸ਼ਨ ਰੱਖੇ, ਬਾਬਾ ਜੀ ਫੇਰ ਜਵਾਬ ਦੇਣ। ਇਤਨੇ ਵਿੱਚ ਸੋਮਨਾਥ ਤ੍ਰਿਪਾਠੀ ਦਿਗਵਿਜੇ ਘਬਰਾ ਗਿਆ, ਤਿਲਮਿਲਾ ਗਿਆ ਅਤੇ ਗਲਤ ਪ੍ਰਸੰਗ ਬੋਲ ਬੈਠਾ। ਫਿਰ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਬੜੀ ਸਹਿਜ ਅਵਸਥਾ ਵਿੱਚ ਸਹੀ ਪ੍ਰਸੰਗ ਬੋਲਦੇ ਹਨ ਅਤੇ ਉਸ ਦਾ ਜਵਾਬ ਵੀ ਦਿੰਦੇ ਹਨ। ਇਸ ਤਰ੍ਹਾਂ ਸੋਮਨਾਥ ਤ੍ਰਿਪਾਠੀ ਦਿਗਵਿਜੇ, ਜੋ ਕਾਸ਼ੀ ਤੋਂ ਆਇਆ ਸੀ, ਜਿਸ ਨੂੰ ਆਪਣੀ ਵਿੱਦਿਆ ਦਾ ਬੜਾ ਮਾਣ ਸੀ, ਜੋ ਵੱਖ-ਵੱਖ ਸ਼ਹਿਰਾਂ ਵਿੱਚ ਜਾ ਕੇ ਢੋਲ ਵਜਾ ਕੇ ਬਾਕੀ ਵਿਦਵਾਨਾਂ ਨੂੰ ਆਪਣੇ ਆਉਣ ਬਾਰੇ ਦੱਸਦਾ ਸੀ ਅਤੇ ਅਰਥ ਸ਼ਾਸਤਰਾਂ ਵਿੱਚ ਚੈਲੰਜ ਕਰਦਾ ਸੀ, ਆਪਣੇ ਨਾਮ ਪਿੱਛੇ ਦਿਗਵਿਜੇ, ਜੋ ਅੱਜ ਤੱਕ ਨਾ ਹਾਰਿਆ ਹੋਵੇ, ਲਾਉਂਦਾ ਸੀ, ਉਹ ਅੱਜ 14 ਸਾਲ ਦੇ ਬਾਲਕ ਗੁਰੂ ਨਾਨਕ ਨੰਦਨ ਭੋਲੇ ਭੰਡਾਰੀ ਤੋਂ ਅਰਥ ਸ਼ਾਸਤਰਾਂ ਵਿੱਚ ਹਾਰ ਗਿਆ ਸੀ। ਕਸ਼ਮੀਰ ਦੇ ਸਭ ਵਿਦਵਾਨਾਂ ਨੇ, ਪੰਡਤ ਪੁਰਸ਼ੋਤਮ ਕੌਲ ਜੀ ਨੇ ਬੜੀ ਖੁਸ਼ੀ ਮਨਾਈ। ਪਰਮਾਤਮਾ ਦਾ ਅਤੇ ਭੋਲੇ ਭੰਡਾਰੀ ਲਜਪਾਲ ਗੁਰੂ ਨਾਨਕ ਨੰਦਨ ਦਾ ਕੋਟਨ ਕੋਟ ਸ਼ੁਕਰਾਨਾ ਕੀਤਾ ਕਿ ਤੁਸੀਂ ਸਾਡੀ ਅਤੇ ਕਸ਼ਮੀਰ ਦੇ ਸਭ ਵਿਦਵਾਨਾਂ ਦੀ ਇੱਜ਼ਤ ਰੱਖ ਲਈ ਹੈ ਪ੍ਰਭੂ ਜੀ। ਇਸ ਸਭਾ ਉਪਰੰਤ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਪਾਠਸ਼ਾਲਾ ਤੋਂ ਪੜ੍ਹਨਾ ਛੱਡ ਕੇ ਪਹਾੜਾਂ ਦੀਆਂ ਕੰਦਰਾਂ 'ਚ ਸਮਾਧੀ ਲਾ ਕੇ ਜਾ ਬੈਠਦੇ ਹਨ ਅਤੇ ਅੱਠੇ ਪਹਿਰ ਪ੍ਰਭੂ ਸਿਮਰਨ ਵਿੱਚ ਰੰਗੇ ਰਹਿੰਦੇ ਹਨ।
ਕੁਝ ਸਮੇਂ ਬਾਅਦ ਇੱਕ ਦਿਨ ਪੰਡਤ ਪੁਰਸ਼ੋਤਮ ਕੌਲ ਜੀ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਨੂੰ ਮਿਲੇ ਅਤੇ ਵਿੱਦਿਆ ਗੁਰੂ ਹੋਣ ਦੇ ਨਾਤੇ ਬੜਾ ਆਦਰ ਕਰਕੇ ਬਾਬਾ ਜੀ ਨੇ ਪੁੱਛਿਆ ਕਿ ਕਿੱਧਰ ਜਾ ਰਹੇ ਹੋ? ਤਾਂ ਕੌਲ ਜੀ ਨੇ ਕਿਹਾ, ਇੱਥੇ ਅਵਿਨਾਸ਼ੀ ਮੁਨੀ ਜੀ ਮਹਾਨ ਵਿਦਵਾਨ ਆਏ ਹੋਏ ਹਨ, ਰੋਜ਼ ਧਰਮ ਦਾ ਉਪਦੇਸ਼ ਕਰਦੇ ਹਨ, ਉਦਾਸੀਨ ਮਹਾਤਮਾ ਹਨ, ਆਪ ਵੀ ਆ ਕਰ ਕਥਾ ਦਾ ਲਾਭ ਪ੍ਰਾਪਤ ਕਰੋ। ਇਸ ਤਰ੍ਹਾਂ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਵੀ ਅਵਿਨਾਸ਼ੀ ਮੁਨੀ ਜੀ ਦੀ ਕਥਾ ਵਿੱਚ ਆਉਣ ਲੱਗ ਪੈਂਦੇ ਹਨ। ਕੁਝ ਦਿਨਾਂ ਬਾਅਦ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਅਵਿਨਾਸ਼ੀ ਮੁਨੀ ਜੀ ਅੱਗੇ ਪ੍ਰਸ਼ਨ ਕਰਦੇ ਹਨ ਅਤੇ ਉੱਤਰ ਪਾ ਕੇ ਕਹਿੰਦੇ ਹਨ, ਆਪ ਜੀ ਮੈਨੂੰ ਦੀਕਸ਼ਾ ਦਿਓ ਤਾਂ ਕਿ ਮੇਰੇ ਮਨ ਦੀ ਅਸ਼ਾਂਤੀ ਦੂਰ ਹੋਵੇ। ਇਹ ਸੁਣ ਕੇ ਅਵਿਨਾਸ਼ੀ ਮੁਨੀ ਜੀ ਖਿੜਖਿੜਾ ਕੇ ਹੱਸ ਪੈਂਦੇ ਹਨ ਅਤੇ ਆਖਦੇ ਹਨ, ਵਾਹ ਮੇਰੇ ਪਰਮਾਤਮਾ, ਪੂਰੀ ਦੁਨੀਆ ਨੂੰ ਸ਼ਾਂਤੀ ਦੇਣ ਵਾਲੇ ਭੋਲੇ ਭੰਡਾਰੀ ਖੁਦ ਸ਼ਾਂਤੀ ਦੀ ਭਾਲ ਵਿੱਚ ਹਨ। ਸੋ ਅਵਿਨਾਸ਼ੀ ਮੁਨੀ ਜੀ ਤੋਂ ਉਪਦੇਸ਼ ਅਤੇ ਦੀਕਸ਼ਾ ਪ੍ਰਾਪਤ ਕਰਕੇ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜਗਤ ਉਧਾਰ ਹਿੱਤ ਟੁਰ ਪਏ। ਸ਼੍ਰੀਮਾਨ ਅਵਿਨਾਸ਼ੀ ਮੁਨੀ ਜੀ ਨੇ ਉਪਦੇਸ਼ ਦਿੱਤਾ ਕਿ ਸੰਸਾਰ ਦੀ ਅਵਸਥਾ ਵਿਗੜੀ ਹੋਈ ਹੈ। ਆਪ ਸ਼ਿਵ ਸ਼ੰਕਰ ਦੇ ਅਵਤਾਰ ਹੋ, ਇਸ ਵਾਸਤੇ ਸੰਸਾਰ ਦਾ ਕਲਿਆਣ ਕਰੋ। ਇਸ ਤਰ੍ਹਾਂ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਅਤੇ ਕਮਲਦੇਵ ਸ਼੍ਰੀਨਗਰ ਕਸ਼ਮੀਰ ਤੋਂ ਤਿੱਬਤ, ਭੂਟਾਨ, ਨੇਪਾਲ ਆਦਿ ਪ੍ਰਾਂਤਾਂ ਵੱਲ ਤੁਰ ਪਏ। ਜਿਨ੍ਹਾਂ ਥਾਵਾਂ ਤੇ ਸ਼੍ਰੀ ਕ੍ਰਿਸ਼ਨ ਜੀ ਨੇ ਲੀਲਾ ਕੀਤੀ ਸੀ, ਜਿਨ੍ਹਾਂ ਥਾਵਾਂ ਤੇ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਜੀ ਆਪਣੀ ਉਦਾਸੀਆਂ ਵੇਲੇ ਗਏ ਸਨ, ਉਹਨਾਂ ਠਿਕਾਣਿਆਂ ਉੱਤੇ ਮਹਾਰਾਜ ਜੀ ਗਏ। ਜਿੱਥੇ ਸ਼੍ਰੀ ਕ੍ਰਿਸ਼ਨ ਮਹਾਰਾਜ ਨੇ ਕ੍ਰੀੜਾ ਕੀਤੀ ਸੀ, ਉਸ ਪਿੰਡ ਦਾ ਨਾਮ ਤਪਤ ਸੀ। ਇਸ ਤਰ੍ਹਾਂ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਅਤੇ ਕਮਲਦੇਵ ਪਿੰਡ ਤਪਤ ਵਿੱਚ ਆ ਗਏ। ਇੱਥੇ ਇਹ ਵੀ ਦੱਸਣਯੋਗ ਹੈ ਕਿ ਆਪਣੀ ਜੀਵਨ ਯਾਤਰਾ ਦੌਰਾਨ ਜਦ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਕਾਸ਼ੀ ਵਿਸ਼ਵਨਾਥ ਪਹੁੰਚਦੇ ਹਨ, ਤਦ ਸੋਮਨਾਥ ਤ੍ਰਿਪਾਠੀ ਫੇਰ ਬਾਬਾ ਜੀ ਦੇ ਚਰਨਾਂ ਤੇ ਆ ਕੇ ਡਿੱਗਦਾ ਹੈ ਅਤੇ ਸ਼੍ਰੀ ਚੰਦਰ ਜੀ ਮਹਾਰਾਜ ਦਾ ਸ਼ਿਸ਼ ਬਣਦਾ ਹੈ, ਜੋ ਤੁਸੀਂ ਜਾਣੋਗੇ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦੀ ਜੀਵਨ ਯਾਤਰਾ ਦੇ ਅਗਲੇ ਭਾਗਾਂ ਦੌਰਾਨ। ਸੰਗਤ ਜੀ, ਅਗਰ ਜਾਣਕਾਰੀ ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਕਰ ਲਿਓ ਅਤੇ ਚੈਨਲ Sant Parampara Punjab ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਇੱਕ ਪਵਿੱਤਰ ਯਾਤਰਾ, ਬਾਬਾ ਸ਼੍ਰੀ ਚੰਦ ਜੀ ਦੀ ਜੀਵਨ ਯਾਤਰਾ ਦੇ ਅਗਲੇ ਭਾਗ ਵਿੱਚ।